ਜਪੋ ਜੀ ਸਤਨਾਮ, ਸਤਨਾਮ। ਹਰ ਸੋ ਹੀਰਾ ਛੱਡ ਕੈ ਕਰੇ ਆਨ ਕੀ ਆਸ। ਤੇ ਨਰ ਦੋਜਕ ਜਾਏਂਗੇ, ਸਤ ਭਾਖੈ ਰਵਿਦਾਸ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਅਪਾਰ ਅਪਾਰ ਕਿਰਪਾ ਹੈ, ਜੋ ਅੰਮ੍ਰਿਤ ਵੇਲੇ ਸਤਿਗੁਰੂ ਦੀ ਬਾਣੀ ਸਾਨੂੰ ਸਰਵਣ ਕਰਨ ਨੂੰ ਮਿਲਦੀ ਹੈ। ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ, ਹਰ ਸੋ ਹੀਰਾ ਛੱਡ ਕੇ, ਕਿ ਉਹ ਪਰਮਾਤਮਾ ਹੀਰੇ ਨਾਲੋਂ ਵੀ ਅਨਮੋਲ ਹੈ। ਜੇਕਰ ਜੀਵ ਉਸ ਨੂੰ ਛੱਡ ਦਿੰਦਾ ਹੈ, ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਕਿਸੇ ਹੋਰ ਚੀਜ਼ ਦੀ ਆਸ ਰੱਖਦਾ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀਵ ਦੁੱਖ ਭੋਗਦਾ ਹੈ, ਨਰਕ ਭੋਗੇਗਾ। ਤੇ ਨਰ ਦੋਜਕ ਜਾਏਂਗੇ, ਸਤ ਭਾਖੀ ਰਵਿਦਾਸ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਮੈਂ ਸੱਚ ਕਹਿਣਾ ਹਾਂ ਕਿ ਭਾਈ ਇਹ ਜੀਵ ਜ਼ਰੂਰ ਨਰਕਾਂ ਦੇ ਵਿੱਚ ਜਾਂਦਾ। ਨਰਕ ਕਿਤੇ ਮਰਨ ਤੋਂ ਬਾਅਦ ਨਹੀਂ ਦੱਸਿਆ ਕਿ ਮਰਨ ਤੋਂ ਬਾਅਦ ਨਰਕਾਂ ਵਾਲੀ ਗੱਲ ਕੀਤੀ। ਜੀਵ ਇੱਥੇ ਹੀ ਦੁੱਖ ਭੋਗਦਾ ਹੈ। ਔਰ ਗੁਰੂ ਪਿਆਰੇ ਸਾਧ ਸੰਗਤ, ਜਦੋਂ ਇਹ ਬਚਨ ਸਤਿਗੁਰੂ ਜੀ ਨੇ ਸੰਗਤ ਵਿੱਚ ਸੁਣਾ ਰਹੇ ਆ, ਤਾਂ ਇੱਕ ਨਹੀਂ ਅਨੇਕਾਂ ਰਾਜੇ ਮਹਾਰਾਜੇ ਉਹਨਾਂ ਦੇ ਸੇਵਕ ਬਣੇ ਹਨ। ਔਰ ਰਾਜਿਆਂ ਨੇ ਆਣ ਕੇ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕੀਤਾ ਹੈ। ਉੱਥੇ ਹੀ ਗੁਰੂ ਪਿਆਰੀ ਸਾਧ ਸੰਗਤ ਜੀ, ਮੀਰਾਬਾਈ ਜੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਨਾਮ ਜਪ ਕੇ ਸਦਾ ਸਦਾ ਲਈ ਅਮਰ ਹੋ ਗਈ।
ਅੱਜ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਰਵਣ ਕਰਦੇ ਹਾਂ ਸੰਤ ਮੀਰਾਬਾਈ ਜੀ ਦਾ ਜੀਵਨ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਬਣਾਇਆ ਔਰ ਉਹਨਾਂ ਦਾ ਨਾਮ ਜਪ ਕੇ ਮੀਰਾਬਾਈ ਨੇ ਆਪਣਾ ਜੀਵਨ ਸਫਲਾ ਕੀਤਾ। ਉਦੈਪੁਰ ਤੋਂ ਮਹਾਰਾਜਾ ਸਾਗਾ ਦੀ ਨੂੰਹ ਮੀਰਾਬਾਈ ਹੋਈ ਹੈ। ਇਸ ਮੀਰਾਬਾਈ ਦਾ ਨਾਮ ਸਾਰੇ ਭਾਰਤ ਦੇ ਮੰਦਰਾਂ ਵਿੱਚ ਗੂੰਜਦਾ ਹੈ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਸੋਹਣੇ ਸੋਹਣੇ ਸ਼ਬਦ ਪਰਮਾਤਮਾ ਦੇ ਨਾਮ ਦੇ ਗਾਉਂਦੇ ਹੁੰਦੇ ਸੀ, ਉਹਦਾ ਨਾਮ ਗੂੰਜਦਾ ਸੀ। ਮੀਰਾਬਾਈ ਦਾ ਜਿਹੜਾ ਮਨ ਸੀ ਉਹ ਸੰਤੁਸ਼ਟ ਨਹੀਂ ਸੀ ਕਿ ਉਹ ਪਰਮਾਤਮਾ ਦੀ ਭਾਲ ਦੇ ਵਿੱਚ ਸੀ। ਮੀਰਾਬਾਈ ਜਵਾਨੀ ਵਿੱਚ ਹੀ ਵਿਧਵਾ ਹੋ ਗਈ ਸੀ। ਆਪਣੇ ਪਿਤਾ ਪਾਸੋਂ ਆਗਿਆ ਲੈ ਕੇ ਤੀਰਥ ਯਾਤਰਾ ਕਰਨ ਵਾਸਤੇ ਆਈ। ਉਹ ਪ੍ਰਭੂ ਦੀ ਭਗਤੀ ਵਾਸਤੇ ਕਾਂਛੀ ਪੁੱਜੀ। ਕਾਂਛੀ ਨਗਰੀ ਮੰਦਰਾਂ ਦੇ ਜੋ ਉੱਥੇ ਮੋਹਤਬਰ ਸਨ, ਹਜ਼ਾਰਾਂ ਯਾਤਰੂ ਹਰ ਰੋਜ਼ ਆਉਂਦੇ ਸਨ। ਮੰਦਰਾਂ ਵਿੱਚ ਗੰਗਾ ਕਿਨਾਰੇ ਰੌਣਕਾਂ ਰਹਿੰਦੀਆਂ ਹਨ। ਐਸੀ ਨਗਰੀ ਵਿੱਚ ਮੀਰਾਬਾਈ ਪੁੱਜੀ। ਉਸਦੀ ਇੱਕ ਵਫਾਦਾਰ ਦਾਸੀ ਨਾਲ ਸੀ, ਜਿਸ ਦਾ ਨਾਮ ਕਰਮਾਬਾਈ ਸੀ। ਇੱਥੇ ਦੱਸ ਦੇਣਾ ਠੀਕ ਹੈ, ਭਾਵੇਂ ਵੱਖਰੀ ਥਾਂ ਵੀ ਮੀਰਾਬਾਈ ਬਾਬਤ ਲਿਖਣਾ ਸੀ ਜਾਂ ਲਿਖਿਆ ਹੈ। ਮੀਰਾਬਾਈ ਬਚਪਨ ਤੋਂ ਹੀ ਦੀ ਭਗਤਣੀ ਬਣੀ ਸੀ। ਉਹ ਜਦੋਂ ਕਾਂਚੀ ਵਿੱਚ ਪੁੱਜੀ ਤਾਂ ਹਰ ਥਾਂ ਉਸਨੇ ਪਖੰਡ ਹੀ ਤੱਕਿਆ, ਪ੍ਰਭਾਵ ਤੱਕਿਆ। ਵਿਸ਼ਵ ਮਾਲਕ ਪਾਰ ਬ੍ਰਹਮ ਦੀ ਅਸਲ ਪੂਜਾ ਘੱਟ ਦੇਖੀ। ਉਹ ਸੰਤਾਂ ਮਹੰਤਾਂ ਕੋਲ ਬਹੁਤ ਘੁੰਮੇ, ਹਰ ਥਾਂ ਗਈ। ਉਸਨੇ ਹਰ ਥਾਂ ਜਾ ਕੇ ਈਸ਼ਵਰ ਦਾ ਪ੍ਰਕਾਸ਼ ਤੱਕਣ ਦਾ ਯਤਨ ਕੀਤਾ। ਉਸ ਨੂੰ ਕਿਤੇ ਕੁਝ ਨਜ਼ਰ ਨਾ ਆਇਆ। ਮੀਰਾ ਹਰੀ ਦੀ ਪਿਆਰੀ ਸੀ, ਭਾਵ ਪਰਮਾਤਮਾ ਦੀ ਪਿਆਰੀ ਸੀ। ਸ਼ਾਦੀ ਹੋਈ ਤਾਂ ਪਤਾ ਲੱਗਾ ਦੁਨਿਆਵੀ ਪਤੀ ਰਾਣਾ ਸਾਹਿਬ ਹਨ। ਉਸ ਨਾਲ ਦੁਨਿਆਵੀ ਸੰਬੰਧ ਰੱਖਿਆ, ਜਿੰਨਾ ਇਸਤਰੀ ਪੁਰਸ਼ ਦਾ ਸਰੀਰਕ ਸੰਬੰਧ ਹੁੰਦਾ ਹੈ, ਪਰ ਆਤਮਾ ਜਾਂ ਰੂਹ ਤਾਂ ਉਸ ਪਰਮਾਤਮਾ ਨੂੰ ਲੱਭਣ ਵਿੱਚ ਲੱਗੀ ਹੋਈ ਸੀ। ਹੌਲੀ ਹੌਲੀ ਬੁੱਤ ਪਾਸੇ ਹੋ ਗਏ, ਸਿਰਫ ਭਗਤੀ ਹੀ ਰਹਿ ਗਈ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਆਪਾਂ ਨੂੰ ਕਿਤੇ ਕੁਝ ਨਾ ਮਿਲੇ, ਆਪਾਂ ਨਵੀਂ ਜਗ੍ਹਾ ਦੇਖਦੇ ਹਾਂ। ਆਤਮਾ ਵਿੱਚ ਪਰਮਾਤਮਾ ਦੇ ਭਜਨ ਗਾਉਣ ਲੱਗੀ, ਪਖੰਡ ਤੋਂ ਬਹੁਤ ਦੂਰ ਚਲੀ ਗਈ। ਕਿਉਂਕਿ ਜਿੱਥੇ ਜਿੱਥੇ ਵੀ ਉਹਨੇ ਦੇਖਿਆ, ਕਾਂਚੀ ਦੇ ਮੰਦਰਾਂ ਦੇ ਵਿੱਚ ਭਗਵਾਨ ਦਾ ਜਸ ਘੱਟ ਮਿਲਿਆ। ਉਸ ਨੂੰ ਤਾਂ ਉੱਥੇ ਦੇ ਲੋਕ ਹੀ ਨਜ਼ਰ ਆਏ ਜਿਹੜੇ ਪਰਮਾਤਮਾ ਦੇ ਨਾਮ ਤੇ ਠੱਗਣ ਰਹੇ ਸੀ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵ ਦਾ ਜਨਮ ਅਧੂਰਾ। ਜਾਣਕਾਰੀ ਬਹੁਤ ਜ਼ਰੂਰੀ ਹੈ। ਮਾਇਆ ਦੀ ਪੂਜਾ ਦਿਸਦੀ, ਮੀਰਾਬਾਈ ਜਿੱਧਰ ਦੇਖਦੀ ਉਹ ਕਹਿੰਦੀ ਮਾਇਆ ਲੈ ਆਓ, ਮਾਇਆ ਲੈ ਆਓ ਭਾਈ, ਜਿਹੜੇ ਜਿੱਥੇ ਵੀ ਜਾਂਦੇ ਸੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਮੀਰਾ ਨੇ ਹੱਥ ਜੋੜ ਕੇ ਅਰਜ਼ ਕੀਤੀ। ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਤਸ਼ਾਹੀ ਇਹ ਸ਼ਬਦ ਅਜੇ ਜ਼ਬਾਨੋਂ ਹੀ ਨਿਕਲਿਆ ਸੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਰੋਕ ਦਿੱਤਾ। ਉਹਨਾਂ ਨੇ ਕਿਹਾ ਕਿ ਹੇ ਦੇਵੀ, ਮੈਂ ਤਾਂ ਇੱਕ ਨੀਚ ਜਾਤ ਦਾ ਬੰਦਾ ਹਾਂ, ਆਪਣੇ ਭਲੇ ਵਾਸਤੇ ਪ੍ਰਭੂ ਅੱਗੇ ਬੇਨਤੀਆਂ ਕਰਦਾ ਹਾਂ। ਜਨਮ ਜਨਮ ਦਾ ਵਿਛੜਿਆ ਹੋਇਆ ਕਿਤੇ ਉਸ ਪਰਮਾਤਮਾ ਨੂੰ ਮਿਲ ਪਵਾਂ, 84 ਦੇ ਗੇੜ ਵਿੱਚ ਪਿਆ ਹੋਇਆ ਹਾਂ। ਮੈਨੂੰ ਸੁਆਮੀ ਆਖਣ ਦਾ ਕੀ ਲਾਭ ਹੈ? ਸੁਆਮੀ ਤਾਂ ਉਹ ਮਾਲਕ ਹੈ ਜੋ ਜਗਤ ਦਾ ਕਰਤਾ ਧਰਤਾ ਹੈ, ਉਸ ਅੱਗੇ ਬੇਨਤੀ ਕਰੋ। ਜਦੋਂ ਇਹ ਲਫ਼ਜ਼ ਗੁਰੂ ਤੋਂ ਸੁਣੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਮੀਰਾਬਾਈ ਚਰਨਾਂ ਦੇ ਨਾਲ ਜੁੜ ਗਈ। ਕਿਉਂ? ਕਿਉਂਕਿ ਉਸ ਨੂੰ ਪਤਾ ਲੱਗ ਗਿਆ ਕਿ ਅਸਲੀ ਮਾਲਕ, ਅਸਲੀ ਖੋਜ ਜੋ ਮੇਰੀ ਸੀ ਉਹ ਅੱਜ ਇੱਥੇ ਆਣ ਕੇ ਸਮਾਪਤ ਹੋ ਗਈ ਹੈ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਅਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਬੋਲਾਓ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੈ। ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਦੇਖੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਮੈਂ ਤਾਂ ਉਸ ਪ੍ਰਭੂ ਪਰਮਾਤਮਾ ਤੇ ਬਲਿਹਾਰ ਬਲਿਹਾਰ ਜਾਂਦਾ ਹਾਂ। ਤੇ ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀਓ, ਮੀਰਾਬਾਈ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨੀ ਲੱਗ ਗਈ ਔਰ ਚਰਨਾਂ ਦੇ ਨਾਲ ਜੁੜ ਕੇ ਸ਼ਬਦ ਸਤਸੰਗ ਸੁਣ ਰਹੀ ਹੈ। ਹੇ ਦੇਵੀ, ਸਭ ਦਾ ਦਾਤਾ ਉਹ ਪ੍ਰਭੂ ਹੈ, ਉਸ ਪਰਮਾਤਮਾ ਅੱਗੇ ਬੇਨਤੀ ਕਰਦੇ ਰਹੀਏ, ਉਸੇ ਦੀ ਭਗਤੀ ਕਰੀਏ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਤੱਕ ਦੇਖੀਏ ਜਿੰਨੇ ਵੀ ਗੁਰੂ ਹੋਏ ਹਨ, ਉਹਨਾਂ ਨੇ ਕਿਤੇ ਨਹੀਂ ਲਿਖਿਆ ਕਿ ਮੇਰੀ ਪੂਜਾ ਕਰੋ, ਮੇਰਾ ਨਾਮ ਜਪੋ। ਉਹਨਾਂ ਨੇ ਕਿਹਾ ਕਿ ਉਸ ਪਰਮਾਤਮਾ ਦਾ ਨਾਮ ਸਿਮਰਨ ਕਰੀਏ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਮੀਰਾਬਾਈ ਨੂੰ ਸਮਝਾ ਰਹੇ ਹਨ ਕਿ ਉਸ ਪਰਮਾਤਮਾ ਦਾ ਨਾਮ ਜਪ, ਸੇਵਾ ਸਿਮਰਨ ਕਮਾਈ ਕਰ, ਉਸ ਦੀ ਭਗਤੀ ਕਰੀਏ ਐਸੀ ਕਿ ਦਵੈਤ ਭਾਵ ਮਿਟ ਜਾਏ। ਮੈਨੂੰ ਸੁਆਮੀ ਆਖੋਗੇ, ਮੈਂ ਤਾਂ ਆਪ ਉਸ ਮਾਲਕ ਨੂੰ ਮਾਲਕ ਮੰਨਦਾ ਹਾਂ। ਆਓ ਉਹਦਾ ਜਸ ਕਰੀਏ। ਚਿੱਤ ਸਿਮਰਨ ਕਰੋ ਨੈਣ ਵਿਲੋਕਨੋ, ਸਰਵਣ ਬਾਣੀ ਸੁਝ ਸੋ ਪੁਰ ਰਾਖੋ, ਮਨ ਸੋ ਮਧੁਕਰ ਕੁਰ ਚਨ ਹਿਰਦੇ ਤਰੋ ਰਸਨ ਅੰਮ੍ਰਿਤ ਰਾਮ ਨਾ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੇ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੇ। ਕਿ ਚਿੱਤ ਵਿੱਚ ਅੱਠੇ ਪਹਿਰ ਪਰਮਾਤਮਾ ਦਾ ਸਿਮਰਨ ਕਰਦੇ ਰਹੀਏ, ਅੱਖਾਂ ਵਿੱਚ ਪਰਮਾਤਮਾ ਦਾ ਹੀ ਚਿੱਤਰ ਹੋਵੇ, ਜੋ ਕੰਨ ਸੁਣਨ ਵਾਸਤੇ ਹਨ ਇਹਨਾਂ ਵਿੱਚ ਆਪ ਦਾ ਜਸ ਹੀ ਸਾਨੂੰ ਸੁਣਨ ਤੋਂ ਮਿਲੇ, ਜਸ ਤੋਂ ਬਿਨਾਂ ਹੋਰ ਕੁਝ ਸੁਣਾਈ ਨਾ ਦੇਵੇ, ਕੋਈ ਸਾਨੂੰ ਬੁਰੀ ਗੱਲ ਸੁਣਨ ਨੂੰ ਨਾ ਮਿਲੇ। ਐਸਾ ਮਨ ਹੋਵੇ ਕਿ ਉਹ ਭੌਰੇ ਵਾਂਗ ਅੰਮ੍ਰਿਤ ਰੂਪੀ ਜਸ ਨੂੰ ਹੀ ਪ੍ਰਾਪਤ ਕਰੇ, ਬਸ ਭਗਵਾਨ ਦਾ ਨਾਮ ਹੀ ਉਚਾਰਿਆ ਜਾਂਦਾ ਰਹੇ, ਹੋਰ ਕਿਸੇ ਪਾਸੇ ਸਾਡਾ ਧਿਆਨ ਨਾ ਜਾਵੇ, ਸਾਡਾ ਮਨ ਨਾ ਲੱਗੇ। ਇਹ ਵੀ ਬੇਨਤੀ ਹੈ ਕਿ ਮੇਰੀ ਪ੍ਰੀਤ ਹੋਰ ਕਿਸੇ ਪਾਸੇ ਭਾਵ, ਦੌਲਤ, ਹਉਮੈ, ਵਾਸ਼ਨਾ ਆਦਿਕ ਵੱਲ ਨਾ ਲੱਗੇ, ਪਰਮਾਤਮਾ ਦਾ ਹੀ ਜਸ ਕਰਦੇ ਰਹੀਏ। ਇਹ ਭਗਤੀ ਮਹਿੰਗੇ ਮੁੱਲ ਨਾਲ ਲਈ ਹੈ। ਅੱਜ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਹਰ ਜਨਮ ਦੇ ਵਿੱਚ ਆਪਣਾ ਜੀਵਨ ਸਫਲਾ ਕਰ ਲਈਏ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਮੀਰਾਬਾਈ ਨੇ ਬਚਨ ਸੁਣੇ ਤਾਂ ਹਿਰਦੇ ਨੂੰ ਸ਼ਾਂਤੀ ਆ ਗਈ। ਐਸੇ ਤਾਂ ਮਹਾਂਪੁਰਸ਼ ਉਹ ਟੋਲਦੀ ਸੀ ਕਿ ਐਸੇ ਸੰਤ ਮਹਾਂਪੁਰਸ਼ ਮਿਲਣ ਜਿਨ੍ਹਾਂ ਦੇ ਨਾਲ ਮਿਲ ਕੇ ਉਹ ਪਰਮਾਤਮਾ ਦਾ ਮਿਲਾਪ ਹੋ ਜਾਵੇ। ਉਸੇ ਵੇਲੇ ਮੀਰਾਬਾਈ ਦੇ ਕਰਮਾਂ ਬਾਈ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਵਿੱਚ ਬੈਠਿਆਂ ਹੀ ਸ਼ਾਮ ਪੈ ਗਈ। ਉਸੇ ਵੇਲੇ ਸਤਿਗੁਰੂ ਰਵਿਦਾਸ ਮਹਾਰਾਜ ਮੰਦਰਾਂ ਦੇ ਟਲ ਖੜ ਗਏ। ਆਰਤੀ ਦਾ ਵੇਲਾ ਹੋ ਗਿਆ, ਆਰਤੀ ਆਰੰਭ ਹੋਣ ਲੱਗੀ। ਮੀਰਾਬਾਈ ਵੀ ਆਰਤੀ ਦੀਵੇ ਬਾਲ ਕੇ ਕਰਦੀ ਸੀ, ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਖਿਆ ਕਿ ਆਰਤੀ ਕਿਵੇਂ ਕਰਨੀ ਹੈ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜਿਵੇਂ ਮੀਰਾ ਨੂੰ ਦੱਸਿਆ ਗਿਆ ਸੀ ਕਿ ਫੁੱਲਾਂ ਦੀ ਮਾਲਾ ਲੈ ਕੇ ਆਉਣੀ ਹੈ, ਦੀਵੇ ਨੂੰ ਬਾਲ ਕੇ ਲੈ ਕੇ ਆਉਣਾ ਹੈ, ਕਿਵੇਂ ਆਰਤੀ ਕਰਨੀ ਫੋਟੋ ਅੱਗੇ ਰੱਖ ਕੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਰਹਾਉ। ਨਾਮ ਤੇਰੋ ਆਸਨੋ, ਨਾਮ ਤੇਰੋ ਰਸਾ, ਨਾਮ ਤੇਰਾ ਕੇਸਰੋ ਲੈ ਛਟਕਾਰੇ। ਸਤਿਗੁਰੂ ਜੀ ਨੇ ਆਰਤੀ ਉਚਾਰੀ ਤਾਂ ਮੀਰਾ ਨੂੰ ਸਮਝਾ ਰਹੇ ਹਨ ਕਿ ਆਰਤੀ ਅਸਲ ਵਿੱਚ ਤਾਂ ਤੁਸਾਂ ਦਾ ਨਾਮ ਹੀ ਹੈ। ਇਹ ਭਰੋਸਾ ਹੋ ਗਿਆ ਕਿ ਹਰੀ ਨਾਮ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿੰਨੇ ਵੀ ਪਸਾਰੇ ਹਨ ਝੂਠੇ ਹਨ, ਸੱਚ ਕਿਤੇ ਵੀ ਨਹੀਂ ਹੈ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਜਦੋਂ ਆਰਤੀ ਦਾ ਗਾਇਨ ਪੂਰਾ ਸਮਝਾਇਆ, ਮੀਰਾ ਨੂੰ ਪਤਾ ਲੱਗ ਗਿਆ ਕਿ ਦੀਵੇ ਦੀ ਲੋੜ ਨਹੀਂ ਹੈ, ਤੇਲ ਦੀ ਲੋੜ ਨਹੀਂ ਹੈ, ਬੱਤੀ ਦੀ ਲੋੜ ਨਹੀਂ ਹੈ, ਫੁੱਲਾਂ ਦੀ ਲੋੜ ਨਹੀਂ, ਧਾਗੇ ਦੀ ਲੋੜ ਨਹੀਂ, ਮਾਲਾ ਦੀ ਲੋੜ ਨਹੀਂ। ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹਰ ਭੁਗਤਾਰੇ। ਉਹਨੂੰ ਤਾਂ ਕਹਿੰਦੇ ਕਿਸੇ ਚੀਜ਼ ਦੀ ਲੋੜ ਹੀ ਨਹੀਂ ਹੈ।
ਉਸ ਪਰਮਾਤਮਾ ਨੂੰ ਕੇਵਲ ਔਰ ਕੇਵਲ ਸਤਨਾਮ ਦਾ ਭੋਗ, ਪਰਮਾਤਮਾ ਦੇ ਨਾਮ ਦਾ ਹੀ ਜਿਹੜਾ ਅਸੀਂ ਸਿਮਰਨ ਕਰਨਾ ਹੈ, ਉਸੇ ਤਰ੍ਹਾਂ ਦਾ ਉਸ ਨੂੰ ਭੋਗ ਲਗਾਉਣਾ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਜਿਹੜੀ ਫੁੱਲਾਂ ਦੀ ਲੋੜ ਉਸ ਨੂੰ ਪਰਮਾਤਮਾ ਨੂੰ ਖੁਸ਼ਬੂ ਲੈਣੀ ਆ ਤੇ ਉਹ ਫੁੱਲਾਂ ਤੋਂ ਉੱਥੇ ਵੀ ਲੈ ਸਕਦਾ ਜਿੱਥੇ ਫੁੱਲ ਲੱਗੇ ਹੋਣ। ਮੀਰਾਬਾਈ ਜਿਸ ਖੋਜ ਇਸ ਵਿੱਚ ਸੀ, ਉਸ ਵਿੱਚ ਉਸ ਨੂੰ ਸਫਲਤਾ ਪ੍ਰਾਪਤ ਹੋ ਗਈ। ਉਹਨਾਂ ਨੇ ਬੇਨਤੀ ਕੀਤੀ ਕਿ ਹੇ ਪ੍ਰਭੂ ਜੀ, ਦਾਸ ਨੂੰ ਵੀ ਭਗਤੀ ਕਰਨੀ ਦੱਸੋ, ਆਪਣੀ ਸ਼ਿਸ਼ ਬਣਾਓ, ਗੁਰੂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਮੈਂ ਤਾਂ ਨਾਮ ਸਿਮਰਨ ਕਰਦੀ ਉਸ ਭਗਵਾਨ ਦੇ ਮੰਦਰਾਂ ਵਿੱਚ ਉਸ ਦਾ ਜਸ ਕਰਦੀ ਰਹੀ ਅਤੇ ਨਾਚ ਕਰਦੀ ਰਹੀ ਤਾਂ ਸਾਰੇ ਲੋਕ ਮਖੌਲ ਕਰਦੇ ਹਨ। ਕੋਈ ਮੈਨੂੰ ਕਮਲੀ ਆਖਦਾ ਸੀ, ਕੋਈ ਮਾੜੀ ਸਮਝਦੇ ਸਨ। ਇਹ ਸੁਣ ਕੇ ਸਤਿਗੁਰੂ ਜੀ ਬੋਲੇ, ਹੇ ਮੀਰਾਬਾਈ, ਤੁਸਾਂ ਦਾ ਜਨਮ ਤਾਂ ਰਾਜੇ ਘਰ ਹੋਇਆ ਹੈ, ਤੁਸਾਂ ਦਾ ਇਸ ਤਰ੍ਹਾਂ ਭਗਤੀ ਕਰਨਾ ਫਿਰਨਾ ਲੋਕਾਂ ਵਾਸਤੇ ਮਖੌਲ ਹੋ ਸਕਦਾ, ਪਰ ਲੋਕ ਤਾਂ ਗਰੀਬ ਨੂੰ ਵੀ ਭਗਤੀ ਦੇਖ ਕੇ ਉਸ ਦਾ ਵੀ ਮਖੌਲ ਕਰਦੇ ਹਨ ਕਿ ਜੋ ਮੈਂ ਅੱਜ ਚਮਾਰ ਉਸ ਪਰਮਾਤਮਾ ਦਾ ਨਾਮ ਜਪਦਾ, ਲੋਕ ਮੇਰਾ ਵੀ ਮਖੌਲ ਉਡਾਉਂਦੇ ਹਨ, ਪਰ ਉਹ ਪ੍ਰਭੂ ਪਰਮਾਤਮਾ ਜਦੋਂ ਅਸੀਂ ਉਹਦਾ ਨਾਮ ਜਪਦੇ ਉਹਦਾ ਹੀ ਰੂਪ ਹੋ ਜਾਂਦੇ ਹਾਂ। ਕਿ ਭਾਈ ਇਸ ਕਰਕੇ ਜਿਹੜਾ ਗਿਆਨ ਹੈ, ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਣਾ। ਲੋਕ ਗਿਆਨ ਤੋਂ ਬਗੈਰ ਅੰਨ੍ਹੇ ਹਨ। ਮਾਇਆ ਦੇ ਮੋਟੇ ਪਰਦੇ ਦੀ ਪੱਟੀ ਉਹਨਾਂ ਦੀਆਂ ਅੱਖਾਂ ਤੇ ਬੱਝੀ ਰਹਿੰਦੀ ਹੈ। ਉਹਨਾਂ ਨੂੰ ਤਾਂ ਸਿਰਫ ਦੁਨੀਆ ਦੇ ਪਦਾਰਥ, ਮਾਣ ਅਪਮਾਨ, ਲਾਲਚ ਅਤੇ ਹਉਮੈ ਆਦਿਕ ਦਿਸਦੇ ਹਨ। ਉਹਨਾਂ ਨੂੰ ਆਤਮਿਕ ਮੰਡਲ ਦਾ ਗਿਆਨ ਨਹੀਂ ਹੈ। ਜਿਸ ਨੂੰ ਗਿਆਨ ਨਾ ਹੋਵੇ ਉਸਦੀ ਗੱਲ ਦਾ ਗੁੱਸਾ ਨਹੀਂ ਕਰਨਾ ਚਾਹੀਦਾ। ਕਿ ਜਿਹਨੂੰ ਗਿਆਨ ਹੀ ਨਹੀਂ, ਜਿਹਨੂੰ ਪਤਾ ਹੀ ਨਹੀਂ ਪਰਮਾਤਮਾ ਬਾਰੇ, ਉਹ ਅਗਰ ਕੋਈ ਮਾੜਾ ਬੋਲ ਬੋਲ ਦੇਵੇ ਤਾਂ ਮੀਰਾ ਉਸਦਾ ਗੁੱਸਾ ਨਹੀਂ ਕਰਨਾ। ਮੀਰਾ ਬਾਈ, ਮਹਾਰਾਜ ਜੀ ਜਿਵੇਂ ਆਪ ਹੁਕਮ ਕਰੋਗੇ ਮੈਂ ਤਿਵੇਂ ਹੀ ਕਰਾਂਗਾ, ਕਿਰਪਾ ਕਰੋ। ਸਹੁਰੇ ਘਰ ਤੇ ਮਾਪੇ ਇਸ ਗੱਲ ਦੇ ਵਿਰੋਧ ਵਿੱਚ ਹਨ, ਪਰ ਆਤਮਾ ਭਗਤੀ ਨਾਲ ਜੁੜ ਚੁੱਕੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਮੀਰਾਬਾਈ ਨੂੰ ਉਪਦੇਸ਼ ਦਿੰਦੇ, ਉਸ ਨੂੰ ਭਗਤੀ ਤੇ ਸੇਵਾ ਪਾਸੇ ਲਾਇਆ। ਉਹ ਉਸੇ ਭਗਤੀ ਤਰ੍ਹਾਂ ਕਰਨ ਲੱਗੇ। ਕਾਂ ਭਇਓ ਜੋ ਤਨ ਭਇਓ ਛਿਨ ਛਿਨ ਪ੍ਰੇਮ ਜੈ ਤੋ ਡਰਪੈ ਤੇਰੋ ਜਨ। ਮੀਰਾ ਇਸ ਸ਼ਬਦ ਨੂੰ ਹਰ ਘੜੀ ਪੜ੍ਹਿਆ ਕਰਦੀ। ਜਿਉਂ-ਜਿਉਂ ਇਸ ਸ਼ਬਦ ਦਾ ਭਾਵ ਉਸ ਦੇ ਜੀਵਨ ਨਾਲ ਢੁਕਦਾ ਸੀ, ਮਾਪੇ ਤੇ ਸਹੁਰੇ ਭਗਤੀ ਛਡਾਉਣ ਵਾਸਤੇ ਉਸ ਨੂੰ ਆਖਦੇ, ਉਹ ਸਾਧੂ ਭੇਸ ਦਾ ਤਿਆਗ ਕਰਕੇ ਮੰਦਰ ਭਾਵ ਰਾਜ ਭਵਨ ਵਿੱਚ ਹੀ ਪੂਜਾ ਕਰਦੀ। ਦੇਵਦਾਸੀਆਂ ਵਾਂਗ ਮੰਦਰ ਵਿੱਚ ਲੋਕਾਂ ਦੇ ਸਨਮੁਖ ਨਾਚ ਨਾ ਕਰੇ। ਇਸੇ ਤਰ੍ਹਾਂ ਰਾਜਪੂਤੀ ਸ਼ਾਨ ਨੂੰ ਵੱਟਾ ਲੱਗਦਾ ਹੈ। ਉਹਨਾਂ ਦੀ ਸਮਝ ਐਸੀ ਸੀ ਕਿ ਮੀਰਾ ਕੋਈ ਪਰਵਾਹ ਨਾ ਕਰਦੀ, ਉਹ ਇਸ ਸ਼ਬਦ ਨੂੰ ਪੜ੍ਹ ਕੇ ਸੁਣਾ ਛੱਡਦੀ। ਗੁਰੂ ਪਿਆਰੀ ਸਾਧ ਸੰਗਤ ਜੋ ਮੀਰਾ ਬਾਈ ਜਦੋਂ ਇਹ ਸ਼ਬਦ ਉਚਾਰਨ ਕਰਦੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਨੂੰ ਉਚਾਰਨ ਕਰਦੀ, ਤਾਂ ਮੀਰਾ ਬਾਈ ਦਾ ਜੋ ਪਰਿਵਾਰ ਸੀ ਉਹ ਮਖੌਲ ਉਡਾਉਂਦਾ ਸੀ ਕਿ ਤੇਰਾ ਇੱਕ ਗੁਰੂ ਚਮਾਰ ਹੈ, ਤੂੰ ਉਸ ਨੂੰ ਭਾਈ ਛੱਡ ਦੇ ਜਾਂ ਉਸ ਨੂੰ ਆਖ ਕਿ ਸਾਡੇ ਕੋਲ ਗੁਰੂ ਆਪਣਾ ਬਣਾ ਕੇ ਉਹਨੂੰ ਆਪਣੇ ਕੋਲ ਰੱਖ ਲੈ, ਜਿਵੇਂ ਆਪਾਂ ਕਹਿ ਦਿੰਦੇ ਕਿ ਗੁਰੂ ਦਰਬਾਰ ਵਿੱਚ ਰੱਖ ਲੈ। ਪਰ ਗੁਰੂ ਪਿਆਰੀ ਸਾਧ ਸੰਗਤ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਮੀਰਾ ਤੇ ਐਸੀ ਕਿਰਪਾ ਕੀਤੀ ਕਿ ਪਰਿਵਾਰ ਨੇ ਜਦੋਂ ਉਸ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ, ਮਾਰਨ ਦੀ ਇਸ ਤਰ੍ਹਾਂ ਕੋਸ਼ਿਸ਼ ਕੀਤੀ, ਜ਼ਹਿਰ ਦਾ ਪਿਆਲਾ ਦਿੱਤਾ, ਉਹ ਅੰਮ੍ਰਿਤ ਬਣ ਗਿਆ। ਜਦੋਂ ਸੱਪ ਛੱਡਿਆ, ਉਹ ਫੁੱਲਾਂ ਦੀ ਮਾਲਾ ਬਣ ਗਈ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ, ਮੀਰਾ ਨੇ ਪਰਮਾਤਮਾ ਦਾ ਨਾਮ ਜਪ ਕੇ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਬਣਾ ਕੇ ਆਪਣਾ ਜੀਵਨ ਸਫਲਾ ਕੀਤਾ। ਸਾਨੂੰ ਵੀ ਐਸੀ ਭਗਤੀ, ਐਸੀ ਗੁਰੂ ਦੀ ਭਗਤੀ ਕਰਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ। ਜਪੋ ਜੀ ਸਤਨਾਮ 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 ਜੀ।